ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਵੀਰ ਦੇ ਕੋਲ ਆਏ ਹਾਂ ਦੋਸਤੋ, ਤਿੰਨ ਐਨੀਮਲ ਤੁਹਾਨੂੰ ਦਿਖਾ ਦਾਂਗੇ। ਦੋ ਵਹਿੜਾਂ ਜਿਹੜੀਆਂ ਇੱਧਰ ਦੋਸਤੋ ਤੁਸੀਂ ਦੇਖ ਰਹੇ ਜੇ, ਸੂਈਆਂ ਸਵਾਈਆਂ ਵਹਿੜਾਂ ਨੇ। ਕਿੰਨਾ ਹੁਣ ਮੌਕੇ ਤੇ ਦੁੱਧ ਹਾਜ਼ਰ, ਕਿੰਨੇ ਦਿਨਾਂ ਦੀਆਂ ਸੂਈਆਂ ਨੇ, ਕੀ ਮੁੱਲ ਰਹੂਗਾ, ਪੂਰੀ ਗੱਲਬਾਤ ਜਿਹੜੀ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਮਿਲ ਜੂਗੀ। ਇੱਕ ਦੋਸਤੋ ਗੱਬਣ ਵਹਿੜ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਪਹਿਲਾ ਸੂਆ ਵੱਛੀ ਨੇ ਸੂਣਾ, ਗੱਬਣ ਵਹਿੜ ਆ, ਉਹ ਤਿੰਨਾਂ ਸਾਢੇ ਕੁ ਤਿੰਨਾਂ ਮਹੀਨਿਆਂ ਦੀ, ਚੈੱਕ ਪਾਸ ਆ। ਸੋ ਤਿੰਨ ਐਨੀਮਲ ਨੇ, ਤਿੰਨੇ ਐਨੀਮਲਾਂ ਦੀ ਡਿਟੇਲ ਆਪਾਂ ਵੀਰ ਹੈਪੀ ਤੋਂ ਪੁੱਛ ਲਾਂਗੇ। ਜਿਹੜਾ ਕਿ ਮੇਰਾ ਵੀਰ ਖਰੀਦਣ ਆ ਰਿਹਾ, ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਆਪਣੀ ਤਸੱਲੀ ਜਿਹੜੀ ਆ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਪਿੰਡ ਬੁਰਜ ਨੱਥੂ ਕੇ ਤੁਸੀਂ ਵਿਜ਼ਿਟ ਕਰਨੀ ਆ, ਸਰਹਾਲੀ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ, ਪੱਟੀ ਸ਼ਹਿਰ ਤੋਂ ਵੀ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ। ਅੱਜ 5 ਅਗਸਤ, ਸਮਾਂ ਦੋਸਤੋ ਕੋਈ ਦੁਪਹਿਰ ਦੇ ਕੋਈ 1-1:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਸਾਹਿਬ?
ਐ ਚੜ੍ਹਦੀ ਕਲਾ, ਕਿਰਪਾ ਜੀ।
ਠੀਕ ਠਾਕ।
ਹਾਂਜੀ।
ਅੱਛਾ ਹੈਪੀ, ਅੱਜ ਨਗ ਆਪਣੇ ਕੋਲ ਟੋਟਲ ਤਿੰਨ ਨੇ?
ਸੰਧੂ ਸਾਹਿਬ, ਨਾਲ ਉਹਦਾ ਪੰਜ ਹੀ, ਕੱਲ ਆਪਣੇ ਦੋ ਵੇਚ ਗਈਆਂ ਏ।
ਅੱਛਾ, ਹੁਣ ਤਿੰਨ ਨੇ, ਜਿਹੜੀਆਂ ਦੋ ਤਾਂ ਸੂਈਆਂ ਦੁੱਧ ਤੇ ਆ।
ਤਿੰਨ ਇਸ ਟਾਈਮ ਜੀ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ, ਦੋ ਸੂਈਆਂ ਤੇ ਇੱਕ ਗੱਬਣ ਵੱਛੀ ਪਹਿਲਣ 3.5 ਮਹੀਨੇ ਚੈੱਕ ਪਾਸ ਆਪਾਂ ਡਾਕਟਰ ਦਾ ਚੈੱਕ ਕਰਵਾ ਲਓ।
ਠੀਕ ਆ ਜੀ, ਆਪਣੀ ਚੈੱਕ ਪਾਸ ਹੋਈ ਹੈ।
ਹਾਂਜੀ ਹਾਂਜੀ, ਆਪਾਂ ਕਰਵਾਈ ਕੱਲ।
ਠੀਕ ਆ।
ਹਾਂਜੀ।
ਲਓ ਦੋਸਤੋ, ਜਿਹੜੀਆਂ ਦੋ ਵਹਿੜਾਂ ਇਹ ਦੁੱਧ ਤੇ ਚੱਲ ਰਹੀਆਂ ਨੇ। ਸ਼ੁਰੂਆਤ ਆਪਾਂ ਪਹਿਲਾਂ ਦੋਸਤੋ ਇਹਨਾਂ ਵਹਿੜਾਂ ਤੋਂ ਕਰ ਲਾਂਗੇ। ਹੈਪੀ, ਪਹਿਲੇ ਨੰਬਰ ਤੇ ਇਸੇ ਵਹਿੜ ਤੋਂ ਸ਼ੁਰੂਆਤ ਕਰਦੇ ਹਾਂ। ਸੂਆ ਕਿੰਨਵਾਂ?
ਇਸ ਨੂੰ ਸਭ ਪਹਿਲਾ ਸੂਆ ਵਾ, ਮੂੰਹ ਤੋਂ ਚਾਰ ਦੰਦ ਵੈੜ, ਚਾਰੂ ਚੂਰੂ ਵੇਲੋ ਗੱਡੀ ਆ।
ਹਾਂ, ਅੱਛਾ ਜੀ।
ਹਾਂਜੀ,
ਲਓ ਜੀ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਠੀਕ ਹੈ ਜੀ।
ਪਿਓਰ ਚਾਰ ਦੰਦ।
ਤੇ ਦਿਨ ਅੱਜ ਕਿੰਨੇ ਹੋ ਗਏ ਆ?
ਸੰਧੂ ਸਾਹਿਬ, ਹਫਤਾ ਹੈਗਾ ਸੂਈ ਨੂੰ, ਹਫਤਾ ਲਾ ਲਓ, 10 ਦਿਨ ਲਾ ਲਓ।
ਅੱਛਾ ਜੀ।
ਹਾਂਜੀ,
ਤਾਂ ਦੋਸਤੋ ਹਫਤਾ 10 ਦਿਨ ਮੰਨ ਲਿਓ ਜੀ। ਆਹ ਮਗਰ ਵੱਛਾ, ਲਓ ਆਹ ਵੱਛਾ ਮਗਰ ਲਾਲ ਰੰਗ ਦੇ ਵਿੱਚ, ਆਹ ਦੇਖ ਲਓ, ਠੀਕ ਹੈ ਜੀ।
ਵੱਛਾ ਜੀ, ਵੱਛਾ ਮਗਰ ਇਹਦੇ। ਹਾਂਜੀ ਹਾਂਜੀ।
ਹੈਪੀ, ਦੁੱਧ 10 ਦਿਨਾਂ ਦੀ ਸੂਈ ਆ, ਦੁੱਧ ਕਿੰਨਾ?
ਸੰਧੂ ਸਾਹਿਬ, 10 ਕਿਲੋ ਦੁੱਧ ਮਿਣ ਕੇ ਦੇ ਦਾਂਗੇ ਦੋ।
10 ਕਿਲੋ।
ਹਾਂਜੀ, ਬਣਾ ਕੇ ਦੇਵਾਂਗੇ।
ਠੀਕ ਹੈ ਜੀ।
ਫਿਰ ਉਹਨਾਂ ਨੇ ਕਹਿਣ ਵਾਲਾ ਬਣਾ ਕੇ ਦੇਵਾਂਗੇ।
ਲਓ ਵੀ ਦੋਸਤੋ, ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਥਣ ਆਪਾਂ ਦਿਖਾ ਦਿੰਦੇ ਆ। ਅਗਲੇ ਥਣਾਂ ਦਾ ਸਾਈਜ਼ ਤੁਸੀਂ ਵੇਖ ਲਓ ਤੇ ਮਗਰਲੇ ਥਣਾਂ ਦਾ ਸਾਈਜ਼ ਥੋੜਾ ਜਿਹਾ ਦੋਸਤੋ ਘੱਟ ਆ ਅਗਲੇ ਥਣਾਂ ਦੇ ਨਾਲੋਂ।
ਮਧਾਣੀ ਚੀਰਵੇਂ ਵਧੀਆ ਚੋਈ ਜਾਂਦੇ ਆ, ਆਪਾਂ ਧਾਰਾ ਧੁਰਾ ਤੁਹਾਨੂੰ ਮਾਰ ਕੇ ਵਿਖਾਉਂਦੇ ਆ।
ਬਾਕੀ ਮਧਾਣੀ ਜੁੱਟ ਜਿਹੜਾ ਚਵਾਈ ਚੰਗੀ ਹੋ ਜਾਂਦੀ ਹੈ, ਜੇ ਮਗਰਲੇ ਨਾਲ ਮਗਰਲੇ ਦੀ ਗੱਲ ਕਰੀਏ ਤੇ ਉਹ ਥੋੜੀ ਜਿਹੀ ਔਖੀ ਆ।
ਹਾਂਜੀ, ਔਖੀ ਆ।
ਅਗਲੇ ਪਿਛਲੇ ਦੀ ਥਣ, ਅਗਲੇ ਪਿਛਲੇ ਥਣ ਜਿਹੜੀ ਚਵਾਈ ਆ ਉਹ ਤੁਸੀਂ ਕਰ ਸਕਦੇ ਆ, ਠੀਕ ਹੈ ਜੀ। ਬਾਕੀ ਥਣ ਬਹੁਤ ਵਧੀਆ, ਅਗਲੇ ਵੀ ਜਿਹੜੇ ਚੰਗੇ ਆ, ਮਗਰਲੇ ਕਈ ਵਾਰ ਦੋਸਤੋ ਪਸ਼ੂ ਪਹਿਲੀ ਵਾਰ ਸੂਇਆ ਜਾਂ ਚਵਾ ਚਬੂ ਦੇ ਵਿੱਚ ਹੋਈ ਵਹਿੜ, ਜਦੋਂ ਥਣ ਜਿਹੜਾ ਦੋਸਤੋ ਕੱਢ ਆਊਗੀ ਜਿਵੇਂ ਜਿਵੇਂ ਚਵਾਈਆਂ ਹੋਈਆਂ ਜਾਂਦੀਆਂ। ਪਹਿਲਾ ਸੂਆ ਤੇ ਬੇਸ਼ੱਕ ਇੱਧਰ ਤੁਹਾਨੂੰ ਦਿਖਾਉਣੇ ਆ ਸਿੰਗ, ਬੇਸ਼ੱਕ ਥੋੜੀ ਤੋਂ ਨਾਰਮਲ ਹੈਗੇ ਆ, ਝੁੰਗੀ ਵਿੱਚ ਆ ਜਾਂਦੀ ਹੈ।
ਸੰਧੂ ਸਾਹਿਬ, ਦੰਦੀਆਂ ਵੀ ਚੈੱਕ ਕਰ ਲਓ ਵੱਛੀ ਦੀਆਂ। ਆ ਵੇਖ ਲਓ, ਆ ਵੇਖ ਲਓ।
ਦੰਦੋਂ ਵਿਖਾ ਦਿਆ ਜੀ, ਲਓ ਚਾਰ ਦੰਦ ਹੈ।
ਹਾਂਜੀ, ਚਾਰ ਦੰਦ ਪਿਓਰ।
ਲਓ ਦੋਸਤੋ, ਛੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਆ ਜੀ। ਲੈ ਵੀਰ ਹੈਪੀ, ਖੋਲ ਕੇ ਵੀਰਾ ਤੋਰ ਦੇ। ਤੇ ਇਸ ਵਕਤ ਜਿਹੜਾ ਦੁੱਧ ਵੀ ਦੋਸਤੋ 10 ਕੁ ਕਿਲੋ।
ਸੰਧੂ ਸਾਹਿਬ, 10 ਕਿਲੋ ਤਾਂ ਮਿਣ ਕੇ ਲੈ ਜਾਏ ਕੋਈ ਵੀਰ ਦੋ ਟਾਈਮ, ਆਨਲਾਈਨ ਖੜੇ ਤੇ 9 ਕਿਲੋ ਦੀ ਗਾਰੰਟੀ ਤੇ ਭੇਜਾਂਗੇ।
ਠੀਕ ਆ ਜੀ। ਲਓ ਵੀ ਦੋਸਤੋ, ਕੋਈ ਵੀਰ ਆਉਂਦਾ ਦੋਸਤੋ ਖਰੀਦਣ ਤੇ 10 ਕਿਲੋ 9 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੋਈ ਕਿਲੋ ਖੰਡ ਘੱਟ ਦੱਸਿਆ, ਬਾਕੀ ਕੋਈ ਵੀਰ ਅੱਗੇ ਵੱਧ ਹੋਵੇ ਤੇ ਫਿਰ ਸਵਾਦ ਆਉਂਦਾ।
ਆ ਜਾ।
ਆਹ ਦੇਖੋ, ਕੱਦ ਕੁੱਦ ਵੱਡਾ ਆ ਜਾਂਦਾ ਹੈਪੀ ਥੋੜਾ ਜਿਹਾ, ਚਲੋ
ਸੰਧੂ ਕੱਦ ਪੂਰਾ ਵੱਡਾ ਜੇ ਤੇ ਵੈੜ ਆ ਇਹਦੇ ਨਾਲ ਵੀ।
ਕੋਈ ਸਾਂਭਣ ਖੁਣ ਥੋੜੀ ਜਿਹੀ ਢਿੱਲ ਰਹਿ ਗਈ ਹੈ।
ਹਾਂਜੀ ਹਾਂਜੀ, ਸਾਂਭੀ ਨਹੀਂ ਕਿਸੇ ਨੇ, ਉਂਝ ਭੁੱਖੀ ਮਾਰੀ ਪਈ ਆ ਤੇ
ਲਓ ਦੋਸਤੋ, ਠੀਕ ਹੈ ਜੀ।
ਬਾਕੀ ਜਿੰਨੀ ਕੁ ਸਾਂਭੀ ਓਨੇ ਕੁ ਪੈਸੇ ਲੈ ਲੂ ਅਗਲਾ ਫਿਰ।
ਹਾਂ, ਤੇ ਮਿਲ ਵੀ ਜਿਹੜੀ ਹੈ ਬਿਲਕੁਲ ਜਾਇਜ਼ ਰੇਟ ਤੇ ਜਾਣੀ ਹੈ, ਬਿਲਕੁਲ ਛੋਟਾ ਪੜਤਾ, ਬਿਲਕੁਲ ਵਾਜਬ ਰੇਟ ਆ।
ਮੈਂ ਕਹਿੰਦਾ ਜੈ ਜੈ ਜੀ ਤੇ
ਆ ਲਓ,
ਜੋ ਵੇਖ ਲਓ, ਵੱਛੀ ਮਾੜੀ ਨੀ ਗੀ, ਵੱਛੀ ਜਾਤ ਪਾਤ ਵਾਲੀ ਆ, ਸਾਰੀ ਸਾਫ ਸੁਥਰੀ ਆ, ਹੈ ਵੀ ਐ ਠੰਡੀ ਧੀਰੀ ਆ। ਓ
ਲਓ ਜੀ,
ਆਵੇ ਇਹ ਨੀ ਚੱਕਰ ਕੋਈ।
ਉੱਪਰੋਂ ਪਕੜ ਹੋ ਜਾਂਦੀ ਆ।
ਹਾਂਜੀ ਹਾਂਜੀ, ਵਧੀਆ ਐ ਚਵਾਈ ਹੋ ਜਾਂਦੀ ਆ।
ਠੀਕ ਹੈ ਜੀ। ਤਾਂ ਦੋਸਤੋ ਦੱਸਣਾ ਜ਼ਰੂਰੀ ਹੈ, ਕਈ ਵਾਰ ਵੀਰ ਕੋਈ ਸਾਈ ਬਿਆਨਾ ਕਰ ਲੈਂਦੇ ਆ, ਬਾਅਦ ਚ ਇੱਥੇ ਆਣ ਕਹਿੰਦੇ ਵੀ ਥਣ ਛੋਟੇ ਆ।
ਹਾਂਜੀ, ਠੰਡੀ ਧੀਰੀ ਵੇਖ ਲਓ ਬਾਈ ਕਿੱਡੀ ਆ।
ਬਾਕੀ ਵੱਛੀ ਪਹਿਲਾ ਸੂਆ ਸੂਈ ਹੈ, ਜਿਵੇਂ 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 ਚਵਾਈਆਂ ਹੋਈਆਂ ਤੇ ਥਣ ਤਕਰੀਬਨ ਜਾਂ ਖਚਾ ਖਚੂ ਦੇ ਨਾਲ ਹੋਰ ਥਣ ਨਿਕਲ ਕੇ ਆ ਜਾਊਗਾ ਸਾਹਮਣੇ।
ਜਦੋਂ ਦੂਜੇ ਸੂਏ ਨੂੰ ਵੱਛੀ ਦਾ ਥਣ ਵੀ ਚੰਗਾ ਨੀ, ਉਹ ਦੁੱਧ ਵੀ ਬਹੁਤ ਚੰਗਾ ਵੱਛੀ ਚਵਾਊਗੀ।
ਹਾਂ
ਐਰਕੀ ਮੈਲਾ ਮੂਲਾ ਮਾਰ ਕੇ ਚਲੋ ਠੰਡ ਠੁੰਡ ਪੈ ਗਈ, ਦੁੱਧ 12 ਕਿਲੋ ਦੇਈ ਜਾਊਗੀ।
ਬਿਲਕੁਲ ਜੀ। ਬਾਕੀ ਪੜਤਾ ਜਿੰਨਾ ਕਾ ਦੋਸਤੋ ਕੋਈ ਮਹਿੰਗੀ ਨਹੀਂ ਗੀ ਓਨੇ ਪੜਤੇ ਦੀ, ਤੇ ਰੇਟ ਪੜਤਾ ਜਿਹੜਾ ਬਿਲਕੁਲ ਜਾਇਜ਼ ਕਰ ਦੇਣਾ ਇਹਦਾ।
ਹਾਂਜੀ
ਸੋ ਕੋਈ ਵੇਰ
ਸੰਧੂ ਸਾਹਿਬ, ਇੰਨੇ ਦੇ ਤੋਕੜ ਨਹੀਂ ਦਿੰਦਾ ਕੋਈ ਜਿੰਨੇ ਆਪਾਂ ਸੱਜਰ ਦੇ ਦੇਣੀ ਆ।
ਹਾਂ।
ਮੁੱਲ ਉੜਦੀਆਂ ਵਾਲੇ ਜਾਣ ਅੱਜ ਫੇਰ।
ਲਓ ਵੀ ਮੁੱਲ ਵੀ ਹੈਪੀ ਕਹਿੰਦਾ ਉੱਡਦੀਆਂ ਜਾਣ ਜਿਹੜੀਆਂ, ਤੇ ਹੈਪੀ ਦੇ ਦਈਏ ਫਿਰ ਕਿੰਨੇ ਕੁ ਦੀ ਆਪਾਂ ਕਸਰਾ ਕੁਸਰਾ ਕੱਢ ਕੇ ਸਾਰਿਆਂ ਨੂੰ।
ਹਾਂਜੀ ਸੰਧੂ ਸਾਹਿਬ, ਮੁੱਲ ਕਰਨ ਨੂੰ 28 ਕਰ ਲਈਏ, 30 ਕਰ ਲਈਏ, 23,500 ਦੀ ਵੜ ਦੇ ਦਾਂਗੇ।
ਹਾਂ, ਉਹ ਵੀ ਵੈੜ ਚੰਗੀ ਆ, ਮਗਰ ਵੱਛਾ ਮੇਲ ਕਾਫ ਆ, ਠੀਕ ਆ। ਤੇ ਅੱਗੇ ਹੈਪੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਇੱਕ।
ਇਹ ਸੰਧੂ ਦੂਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਮਗਰ ਵੱਛੀ ਹਫਤਾ ਹੈਗਾ ਸੂਈ ਨੂੰ।
ਔਰ ਜੀ ਦੂਜਾ ਸੂਆ, ਹਫਤੇ ਦਾ ਸੂਆ, ਹਫਤੇ ਦੀ ਸੂਈ, ਮਗਰ ਵੱਛੀ।
ਹਾਂਜੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੀ ਵੱਛੀ ਆ, ਉਹਦੇ ਨਾਲ ਹੀ ਗਾਂ ਆ ਜੀ, ਕ੍ਰਾਸ ਬਣ ਆ।
ਇਹ ਹੁਣ ਕਿੰਨੇ ਦੁੱਧ ਤੇ ਆ ਗਈ ਹੈ?
ਸੰਧੂ ਸਾਹਿਬ, 12 ਕਿਲੋ ਦੁੱਧ ਹੋਊਗਾ, ਵਿਖਾਵਾ 13 ਦਾ ਲਾ ਲਓ, 14 ਲਾ ਲਓ, 12 ਕਿਲੋ ਦੁੱਧ ਮਿੰਤੀ ਵਾਲਾ ਹੋਊਗਾ।
ਐ ਨੈਟ ਜਿਹੜਾ
ਜਿਹੜਾ ਮੈਂ ਕਹਿੰਦਾ ਵੀ 2 ਟਾਈਮ 3 ਟਾਈਮ ਭਾਵੇਂ ਕੋਈ ਮਿਣ ਕੇ ਖੜਿਆ ਆਪਣੇ ਘਰੇ।
12 ਦਾ, ਇਹ ਤੇ ਨਹੀਂ ਕਿਤੇ 9-10 ਨਿਕਲੇ।
ਮੈਂ ਕਹਿੰਦਾ 9 ਕਿਲੋ ਦੁੱਧ ਨਿਕਲੇ ਤੇ ਗਾਂ ਫ੍ਰੀ ਦੇ ਦਿਆਂਗੇ।
ਲਓ ਜੀ, ਉਹ ਦੋਸਤੋ 9-10 ਨਿਕਲੇ ਤੇ ਵੀਰਾਂ ਦਾ ਗਾਂ ਫਰੀ ਦੇ ਦਿਆਂਗੇ।
ਹਾਂਜੀ
12 ਲੀਟਰ ਦੁੱਧ ਤੇ 6 ਦਿਨਾਂ ਦੀ ਕੋਈ 8-7 ਦਿਨਾਂ ਦੀ ਸੂਈ ਆ।
ਸੰਧੂ ਸਾਹਿਬ, ਜਿਹੜੇ ਜਿਹੜੇ ਹਿਸਾਬ ਨਾਲ ਚੱਡਾ ਲੱਗਾ ਨਾ ਗਾਂ ਨੂੰ, ਅਗਲੇ ਨੇ ਕਹਿਣਾ 15 ਕਿਲੋ ਦੁੱਧ ਹੀ ਹੋਵੇ ਭਾਵੇਂ ਥੱਲੇ ਹੋਵੇ ਤੇ ਜੇ ਗਾਲਾ ਭਾਵੇਂ 13 14 ਹੀ ਬਣਾ ਦੇ।
ਹਾਂ ਅੱਛਾ, ਤੇ ਚੱਡੇ ਚੁੱਡੇ ਦੀ ਬੜੀ ਖਬਰਦਾਰ ਆ।
ਮੈਂ ਕਹਿੰਦਾ ਵੀ ਬਹੁਤੀ ਐ ਨਿੰਬੂ ਵਾਂਗੂ ਨੁੱਚੜ ਜਾਂਦੀ ਆ ਤੇ।
ਲਓ ਜੀ, ਚੌਰਸ ਲੇਵਾ ਦੋਸਤੋ ਤੋੜ ਕੇ ਦਿਖਾਉਣੇ ਆ ਵੀ ਫਾੜੀ ਵਾਲਾ ਚੱਡਾ ਤੇ ਥੱਲਿਓਂ ਤੁਹਾਨੂੰ ਵਿਖਾਉਣੇ ਬਣੀ ਕੀ ਖੜੀ ਕਰਮਾਂ ਵਾਲੀ।
ਸੰਧੂ ਸਾਹਿਬ, ਮੈਂ ਲੇਵੇ ਦੇ ਹਿਸਾਬ ਨਾਲ ਭਾਵੇਂ 15 ਕਿਲੋ ਦਾ ਵਿਖਾਲਾ ਕਰੀ ਜਾਵੇ, ਬਾਲਟੀ ਦੁੱਧ ਪੈਣ ਵਾਲਾ ਲੀਟਰ ਮਾਰ ਕੇ ਗੜਵੀ ਬਣਾ ਕੇ ਦਵਾਂਗੇ 12 ਕਿਲੋ ਦੁੱਧ।
ਹਾਂ ਲਓ ਜੀ, ਹੈਪੀ ਆਪਦੇ ਵਜਨ ਵਜੂਦ ਨਾਲ ਜ਼ਿਆਦਾ।
ਮੈਂ ਕਹਿੰਦਾ ਵੀ ਓਨਾ ਹੀ ਚੱਡਾ ਤੇ ਓਨਾ ਹੀ ਕੱਦ ਰਸ ਲਿਆ।
ਲਓ ਦੋਸਤੋ, ਇਹ ਨਾ ਮੇਰਾ ਵੀਰ ਕੋਈ ਆਖੇ, ਆਰਡਰ ਊਡਰ ਬੜਾ ਚੰਗਾ, ਪੂਰੀ ਫਿੱਟ ਫਾਟ ਥੱਲਿਓਂ, ਤੇ ਦੁੱਧ ਵੈਸੇ 12 ਕਿਲੋ ਆ, ਦੁੱਧ ਚੰਗਾ ਚਵਾ ਦੂਗੀ ਜੇਕਰ ਕੋਈ ਵੀਰ ਅੱਗੇ ਸਾਂਭ ਵਾਲਾ ਲੈ ਗਿਆ, ਠੀਕ ਹੈ ਜੀ।
ਹਾਂਜੀ ਲੋ ਵੇਖ ਲਓ, ਐ ਸੀਲ ਠੰਡੀ ਕਰਮ ਵਾਲੀ ਲੇਵਾ ਵੇਖ ਲਓ, ਬਾਕੀ ਥਣ ਭਾਂਡੇ ਸਫਾਈ ਵੇਖ ਲਓ ਕਿੰਨੇ ਦੀ।
ਸੋ ਬਖਾਲਾ ਦਾ ਦੋਸਤੋ ਜਿਵੇਂ ਆਪਾਂ ਗੱਲ ਕਰਦੇ, ਬਖਾਲਾ ਦਾ ਤਕਰੀਬਨ ਕੋਈ 2 ਕਿਲੋ ਵੱਧ ਵਾਲਾ ਕਰਦੀ ਪਈ ਆ, ਪਰ 12 ਕਿਲੋ ਦੁੱਧ।
ਉਹ ਚੱਡਾ ਤੇ ਕੁੜੀਏ ਵਾ 20 ਕਿਲੋ ਵਾਲੀ ਲਾ ਵਿਖਾਉਂਦੀ ਆ, ਪਰ ਜਿੰਨਾ ਕੁ ਹੈਗਾ ਆਪਾਂ ਦੱਸਣਾ ਓਨਾ ਕੀ। ਇੱਥੇ ਮੈਂ 15 16 ਦੱਸ ਕੇ ਦੇ ਦਾਂ, ਕੱਲ ਜਾਊਗੀ ਮੈਲਾ ਮੂਲਾ ਮਾਰ ਕੇ ਦੁੱਧ 15 ਕਿਲੋ ਦੁੱਧ ਇਹਨੂੰ ਕੀ ਜਾਂਦਾ ਵਾ।
ਹਾਂ ਉਹ ਚੱਲ ਜਿੱਡਾ ਕੱਦ ਕਾਠ ਆ, 12 ਕਿਲੋ ਦੁੱਧ ਵੀ ਬਹੁਤ ਆ ਜੀ।
ਮੈਂ ਕਹਿਣਾ ਸੰਧੂ ਸਾਹਿਬ ਲੇਵਾ ਵੇਲੋ ਕੀ ਲਈ ਫਿਰਦੀ ਜਗਾੜ, ਹਨਾ, ਐ ਫਾੜੀ ਇਹਦਾ ਲੇਵਾ ਫਿਰ।
12 ਕਿਲੋ ਦੁੱਧ ਥੋੜੀ ਨਹੀਂ ਇਹਨੂੰ। ਹਾਂ, ਜਗਾੜ ਹੀ ਐਡਾ ਜਗਾੜ ਤਾਂ ਵੱਡੀਆਂ ਵੱਡੀਆਂ ਵਹਿੜਾਂ ਨੂੰ ਨੀ ਲੱਗਾ ਹੁੰਦਾ।
ਬਸ ਜੀ, ਇਹਦੇ ਨਾਲ ਮਾੜਾ ਆਇਆ ਦੰਦ ਮਾਰੇ ਜੇ, ਬਾਕੀ ਉਹਦਾ ਚੋਣ ਚ।
ਆ ਬੱਚੇ ਨੇ ਮਾਰਿਆ ਦੰਦ।
ਹਾਂਜੀ ਹਾਂਜੀ, ਚੋਣ ਤੋਂ ਨਹੀਂ ਕੋਈ ਵੀ ਆਂਦੀ।
ਠੀਕ ਆ ਜੀ।
ਥੱਲੇ ਵੰਗਾ ਪਾ ਕੇ ਬਤਾ ਤੁਹਾਨੂੰ ਤਾਰਾ ਮਰਾ ਦਾਂਗੇ।
ਵੰਗਾ ਹੀ ਪਾ ਲਈਦਾ ਨਾ,
ਹਾਂਜੀ, ਥੱਲੇ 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 ਕੇ ਜਾਈ ਵੰਗਾ ਜੀ।
ਵੰਗਾ ਪਾ ਕੇ ਨਾ ਲੱਤ ਲੁੱਤ ਚੁੱਕਦੇ ਕਿਤੇ।
ਨਾ ਜੀ ਨਾ, ਲੱਤ ਲਾਊਗੀ ਨਾ ਤੇ ਭਾਵੇਂ ਦੋ ਛੜ ਬਹਿ ਕੇ ਚੋਈ ਜਾਓ।
ਤੇ ਇਹ ਹੈਪੀ ਆਪਾਂ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 45 ਕਰ ਲਈਏ, 40 ਕਰ ਲਈਏ, 37,000 ਦੀ ਵੈੜ ਦੇ ਦਾਂਗੇ।
ਹਾਂ, 37,000 ਦੀ।
ਪੂਰੇ 35,000 ਸੰਧੂ ਵੈੜ ਦੇਵਾਂਗੇ।
ਲਓ ਜੀ, ਪੂਰੇ 35,000 ਦੀ ਦੋਸਤੋ।
100 ਰੁਪਈਆ ਛੋੜ ਕਰਾਂਗੇ ਚੋਂ।
ਠੀਕ ਆ ਜੀ। ਤੇ ਬਾਕੀ ਬਹੁਤ ਸਾਫ ਸੁਥਰੀ ਹੈ ਥੱਲਿਓ।
ਸੰਧੂ ਸਾਹਿਬ ਵੈੜ ਵੇਖ ਲਓ ਕਿੱਡੀ ਚੀਜ਼ ਆ।
ਆਹ ਲਓ ਜੀ, ਪੂਰੀ ਸਾਫ ਸੁਥਰੀ ਹੈ ਥੱਲੇ, ਠੀਕ ਹੈ।
ਹਾਂਜੀ,
ਬਖਾਲੇ ਬਖੂਲੇ ਦੀ ਬਣਤਰ ਬੜੀ ਵਧੀਆ।
ਇਹ ਚੱਡਾ ਤੇ ਕੁੜੀ ਐਂ ਕਰੀ ਫਿਰਦੀ, ਬਲੱਡਰ ਹੀ ਬੰਨੀ ਫਿਰਦੀ ਆ ਤੇ
ਹਾਂ, ਮੈਂ ਨਾ ਵੀ ਫੁੱਟਬਾਲ ਵਾਂਗੂ ਲੇਵਾ, ਮਗਰ ਵੱਛੀ ਆ, ਠੀਕ ਆ ਜੀ।
ਮੈਂ ਕਹਿੰਦਾ ਵੇਖ ਲਓ।
ਹੈ ਦੁੱਧ ਵਾਲੀ ਆ।
ਕਹਿੰਦਾ ਮੋਲਾ ਪਾਉਣੇ ਕਿਤੇ ਜਿੰਨੇ ਕੁ ਲੈਣੇ, ਕੋਈ ਵੀਰੇ ਨਾਲ ਲਿਆ ਕੇ ਵੀ 30 ਲੈ ਲਾ, 28 ਲੈ ਲਾ, ਉਹ ਵੀਰ ਨਾਲ ਫੋਨ ਲਾਵੇ।
ਹਾਂ ਹਾਂ।
ਬਾਕੀ ਦੁੱਧ ਮਿਣ ਕੇ ਦੇਵਾਂਗੇ ਆਪਣੇ ਘਰੋਂ। ਤਾਂ ਵੱਛੀ ਵੀ ਚੰਗੀ, ਬਾਕੀ ਜੇ ਕੋਈ ਵੀਰ ਸਾਹਮਣੇ ਵਾਲਾ ਇਹਦੇ।
ਲਓ ਦੋਸਤੋ, ਮੁੱਲ ਪਹਿਲਾਂ ਹੀ ਉਹਨਾਂ ਕੁ ਦੱਸਤਾ ਤੋਲ ਮੋਲ ਕੇ।
ਬਾਕੀ ਇੱਕ ਵੱਛੀਆਂ ਵਾਲੀ ਬੜੀ ਡਿਮਾਂਡ ਆ ਵੀ ਭਾਈਆਂ ਦੇ ਵੱਛੀ ਵਾਲੀ ਗਾਂ ਲੈਣਾ।
ਅੱਛਾ ਜੀ, ਠੀਕ ਆ।
ਹਾਂਜੀ, ਵੀ ਕਈ ਸਾਂਭ ਸੂੰਭ ਲੈਂਦੇ ਵੱਛੀਆਂ।
ਬਾਕੀ ਭੂਰ ਭਰ ਛੱਟੇ ਤੋਂ ਰਹਿਤ ਬਿਲਕੁਲ।
ਮੈਂ ਕਹਿੰਦਾ ਜੀ ਤੁਹਾਨੂੰ ਧਾਰਾ ਮਰਾ ਦਾਂਗੇ ਵਿੱਚ ਵੀਡੀਓ ਦੇਖੋਗੇ ਤੇ ਭੂਰ ਛਿੱਟਾ ਥਣ ਬਾਅਦ ਘੱਟ ਦਾ ਆਪਣੀ ਜ਼ਿੰਮੇਵਾਰੀ ਹੋਊਗੀ।
ਅੱਛਾ ਹੈਪੀ, ਅੱਗੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆ ਗਈ ਬੱਚੀ।
ਇਸ ਨੂੰ ਤਾਂ ਵੱਛੀ ਚੌਗੀ ਆ ਤੇ ਪਾਣੀ ਛਿੱਗੀ, ਮੈਂ ਨਹੀਂ ਧਿਆਨ ਮਾਰਿਆ।
ਹਾਂ,
ਇਹ 3.5 ਮਹੀਨੇ ਚੈੱਕ ਪਾਸ ਆ।
3.5 ਦੀ ਆਪਣੇ ਡਾਕਟਰ ਤੋਂ ਹੀ, ਆਪਣੇ ਹੱਥੀਂ।
ਹਾਂਜੀ, ਆਪਾਂ ਜੀ ਕੱਲ ਕਰਵਾਈ, ਆਪਾਂ ਪਿੰਡੋਂ ਵੈੜ ਲਈ ਆ, ਕੱਲ ਹੀ ਚੈੱਕ ਕਰਵਾਈ ਆਪਾਂ ਲਿਆਣ ਕੇ।
ਹਾਂ, ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਗੱਬਣ ਵੱਛੀ ਆ, ਅੱਗੇ ਪਹਿਲਾ ਸੂਆ ਇਹਨੇ ਵੱਛੀ ਨੇ ਸੂਣਾ, 3.5 ਮਹੀਨਿਆਂ ਦੀ ਗੱਬਣ ਆ, ਠੀਕ ਆ ਜੀ।
ਸੰਧੂ ਸਾਹਿਬ ਨਖੇੜ ਨਖੂੜ ਵੇਖ ਲਓ ਵੱਛੀ ਦਾ ਕਿੰਨਾ, ਇਧਰ ਹਿੱਲੋ
ਤੇ ਥੋੜੀ ਜਿਹੀ ਤੁਹਾਨੂੰ ਆਪਾਂ ਥਣ ਥੁਣ ਵਾਲੇ ਪਾਸੇ ਝੋਲੀ ਦਿਖਾ ਦਈਏ।
ਆ ਵੇਖ ਲਓ, ਝੋਲੀ ਬਾਗੇ ਉਤਰੀ ਹੋਈ, ਥਾਣ ਵੇਖ ਲਓ ਕਿੱਦਾਂ ਨਖੇੜ ਨਖੂੜ ਲੱਗਾ।
ਆਹ ਲਓ,
ਲਓ ਹੋ ਗਈ ਐ ਨਿੱਗੀ ਧੀਰੀ ਆ।
ਆਹ ਕਰੋ ਚੈੱਕ ਜੀ, ਚਾਰ ਥਣ ਆ ਤੇ ਤਕਰੀਬਨ ਹਜੇ ਦੋਸਤੋ ਅੱਧਾ ਦਾ ਪੋਟਾ ਥਣ ਨਿਕਲ ਕੇ ਸਾਹਮਣੇ ਆਇਆ। ਤੇ ਨਿੱਤਰ ਬਿਲਕੁਲ ਜਿਹੜੀ ਦੋਸਤੋ ਚੈੱਕ ਪਾਸ ਆ।
ਸੰਧੂ ਯਾਦ ਕੁਆਲਿਟੀ ਵਾਲੀ ਵੱਛੀ ਝੁੰਗੀ ਆ।
ਉਹ ਮੇਰਾ ਵੀਰ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ, ਬੇਸ਼ੱਕ ਤੁਸੀਂ ਡਾਕਟਰ ਨਾਲ ਗੱਲਬਾਤ ਕਰ ਲਿਓ, ਕਿਉਂਕਿ ਝੁੱਗੀ ਆ।
ਆ ਵੇਖ ਲਓ,
ਆਹ ਲਓ।
ਹੈ ਯਾਦ ਕੁਆਲਿਟੀ ਵਾਲੀ ਆ।
ਹਾਂ, ਬਾਕੀ ਚਲੋ ਸਿੰਗ ਨਹੀਂ ਦਿਖਾਏ ਕਿਸੇ ਵੀਰ ਨੇ, ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ, ਬਸ ਜੀ।
ਕੱਢ ਕੇ ਹੈਪੀ ਬਾਰੇ ਨੂੰ।
ਸਿੰਗਾ ਸੁੰਗਾ ਚਲੋ ਕਾਹਦੀ ਗੱਲ ਆ, ਪਹਿਲੋਂ ਲੋਕ ਸਿੰਘ ਦਿਖਾਉਂਦੇ ਹੁੰਦੇ ਕਿਤੇ।
ਤਾਂ ਦੋਸਤੋ ਚਲੋ ਪਹਿਲਾ ਸੂਆ ਵੱਛੀ ਨੇ ਸੂਣਾ, ਤੇ ਬਾਕੀ ਮੇਰੀ ਵੀ ਸਲਾਹ ਦੋਸਤੋ ਇਹ ਹੁੰਦੀ ਆ ਵੀ ਚਲੋ ਪਹਿਲਾ ਸੂਆ ਵਾਰ-ਵਾਰ ਕੋਈ ਵੀਰ ਚੈੱਕ ਕਰਾਉਣੀ ਚਾਹੁੰਦਾ, ਤੁਹਾਡੀ ਆਪਦੀ ਸਮਝਦਾਰੀ ਆ, ਪਰ ਜੇਕਰ ਤੁਸੀਂ ਡਾਕਟਰ ਨੂੰ ਮਿਲ ਲਓਗੇ ਤੇ ਹੋ ਸਕਦਾ ਵੀ ਤੁਹਾਨੂੰ ਉਹ ਕਲੀਅਰ ਦੱਸ ਦੇ, ਤੇ ਉਹਦੇ ਕਿਸੇ ਵੀਰ ਨੇ ਤਸੱਲੀ ਤੇ ਰਹਿਣਾ, ਉਹ ਵੀ ਤੁਹਾਡੀ ਇੱਛਾ। ਬਾਕੀ ਕੱਦ ਵੱਛੀ ਦਾ ਚੰਗਾ।
ਸੰਧੂ ਸਾਹਿਬ ਛੋਟੀ ਨਹੀਂ, ਕੱਦ ਕਾਠ ਵੀ ਪੂਰਾ ਵੱਡਾ ਏ। ਕੋਈ ਨਾ ਆਪਾਂ ਇੱਕੇ ਬੰਦੇ ਤੋਂ ਲਈਆਂ ਦੋਵੇਂ ਗਾਵਾਂ ਏ।
ਇੱਕ 3 ਮਹੀਨੇ ਦੀ ਗੱਭਣ ਜੀ।
ਉਹ ਬੰਦਾ ਨਾ ਕੰਮ ਕੁੰਮ ਤੇ ਲੱਗ ਗਿਆ ਵਿਚਾਰਾ, ਤਾਂ ਉਹਦਾ ਮੁੰਡੇ ਤੋਂ ਪੱਠੇ ਨਹੀਂ ਪੈਂਦੇ।
ਅੱਛਾ,
ਹਾਂਜੀ ਹਾਂਜੀ,
ਓਕੇ ਓਕੇ ਓਕੇ। ਆ ਵੀ ਬਾਕੀ ਵੀਰੋ ਕੱਦ ਸੋਹਣਾ ਹੈ ਵੱਛੀ ਦਾ। ਅੱਗੇ ਮੇਰਾ ਵੀਰ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ।
ਸੰਧੂ ਸਾਹਿਬ ਤਿਆਰ ਏ ਵੱਛੀ 35-40 ਹਜ਼ਾਰ ਦੀ ਹੈਗੀ ਆ।
ਹਾਂ, ਕੋਈ 6 ਮਹੀਨੇ ਅੱਗੇ ਸਾਂਭਣ ਦੀ ਲੋੜ ਕੋਈ ਪੈਣੀ ਹੈ ਤੁਹਾਨੂੰ।
ਕਰਮਾਂ ਵਾਲੀ ਦੁੱਧ ਪਿਆ ਦੂਗੀ। ਤੇ ਗੱਭਣ ਜਿਹੜੀ ਆਪਦੇ ਵੱਲੋਂ ਚੈੱਕ ਪਾਸ ਹੋਈ ਹੈ ਇਹਨਾਂ ਦੀ, ਉਸੇ ਬਿਹਾਫ ਤੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਇਹ ਅੱਜ ਨਗ ਨੇ ਦੋਸਤੋ ਤਿੰਨ, ਤੇ ਇਹਦਾ ਹੈਪੀ ਮੁੱਲ ਕਰੀਏ?
ਉਹਦਾ ਮੁੱਲ ਕਰਨ ਨੂੰ 15 ਕਰ ਲਈਏ, 16 ਕਰ ਲਈਏ, 12,000 ਦੇ 100 ਰੁਪਈਆ ਛੋੜ ਕਰਨੀ ਆ।
12,000 ਚੋਂ?
ਹਾਂਜੀ, 100 ਰੁਪਈਆ ਛੋੜ।
ਲਓ ਜੀ।
ਹਾਂਜੀ, ਉਹਦਾ ਬੜਾ ਵੱਛੀ 10 12 ਦੇ ਫੰਡਰ ਹੀ ਵੇਚ ਦਿੰਦਾ, ਪਰ ਆਪਾਂ ਸਾਢੇ ਤਿੰਨ ਮਹੀਨੇ ਦੀ ਵਾਰ ਗੱਭਣ ਦੇ ਦਾਂਗੇ।
ਹਾਂ ਹਾਂ ਹਾਂ।
ਕੋਈ ਇਹ ਨਾ ਕਹੇ ਛੋਟੀ ਵੇਲੋ, ਕੱਦ ਕਾਠ ਪੂਰਾ ਵੱਡਾ ਵੈੜ ਦਾ।
ਠੀਕ ਹੈ ਜੀ।
ਹਾਂਜੀ, ਆਪਾਂ ਨੂੰ ਭਾਅ ਨਾ ਮਿਲੇ, ਛੋਟੀ ਛੋਟੀ ਕਮਾਈ ਨਾਲ ਆਪਾਂ ਦੇ ਦਿੰਦੇ ਆ ਜੀ।
ਡਾਕਟਰ ਦਾ ਨਾਮ ਕੀ ਹੈ ਵੀਰ ਜਿੱਥੋਂ ਚੈੱਕ ਕਰਾਈ?
ਮੈਂ ਕਹਿਣਾ ਆਪਣੇ ਪਿੰਡ ਦਾ ਡਾਕਟਰ ਸਾਹਿਬ।
ਕੀ ਨਾਮ ਹੈ?
ਬੱਬੀ।
ਬੱਬੀ।
ਹਾਂਜੀ।
ਸ਼ਾਰਟ ਨੇਮ ਆ ਦੋਸਤੋ, ਬੱਬੀ ਡਾਕਟਰ ਦਾ ਨਾਮ ਹੈ ਵੈਟਰਨਰੀ।
ਹਾਂਜੀ।
ਉਹਨਾਂ ਤੋਂ ਚੈੱਕ ਹੋਈ ਆ। ਮੇਰਾ ਵੀਰ ਇੱਥੇ ਆਣ ਕੇ ਤੁਸੀਂ ਉਹਨਾਂ ਤੋਂ ਵੀ ਤਸੱਲੀ ਲੈ ਲਿਓ, ਜੇਕਰ ਕਿਸੇ ਵੀਰ ਨੇ ਨਹੀਂ ਦੁਬਾਰਾ ਚੈੱਕ ਕਰਾਉਣੀ। ਤੇ ਫਿਲਹਾਲ ਇਹ ਸੌਦਾ ਦੋਸਤੋ, ਇਹ ਰੇਟ ਪੜਤਾ। ਬਾਕੀ ਨੰਬਰ ਸਕਰੀਨ ਦੇ ਉੱਪਰ ਹੈਪੀ ਦਾ ਚੱਲਦਾ ਪਿਆ। ਨੰਬਰ ਹੈਪੀ ਬੋਲੀ ਇੱਕ ਵਾਰ।
ਉਹਦਾ ਫੋਨ ਨੰਬਰ ਆਪਣਾ ਹੈਗਾ 8146373572। ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਭਰਾ। ਲਓ ਦੋਸਤੋ, ਨੰਬਰ ਸਕਰੀਨ ਤੇ ਚੱਲ ਰਿਹਾ, ਕਾਲ ਕਰ ਲਿਓ, ਠੀਕ ਹੈ ਜੀ। ਤਿੰਨ ਵਹਿੜਾਂ ਸੀ ਅੱਜ, ਦੋ ਤਾਂ ਜਿਹੜੀਆਂ ਬਿਲਕੁਲ ਦੁੱਧ ਤੇ ਚੱਲ ਰਹੀਆਂ ਕਰਮਾਂ ਵਾਲੀਆਂ। ਤੇ ਫਿਲਹਾਲ ਇਹ ਸੀ ਅੱਜ ਪਸ਼ੂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।